Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 29, ਦਿਨ ਹੈਗਾ ਸ਼ੁੱਕਰਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 40, 35 ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ ਜੀ ਇਹ। ਤੇ ਪੰਸੇਰੀ ਦਾ ਭਾਅ ਰਿਹਾ ਜੀ ਇਕੱਠੀ ਦਾ ਜੀ ਅੱਜ ਦਾ ਜੀ 150 ਤੋਂ ਲੈ ਕੇ 180 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੈਂਗਣੀ ਦਾ। ਹਾਂਜੀ ਦੋਸਤੋ, ਭੜਥ ਵਾਲੀ ਬੈਂਗਣੀ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਇਹ। ਇਹ ਵੀ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੀ। 150 ਤੋਂ ਲੈ ਕੇ 180 ਰੁਪਏ ਤੱਕ ਦਾ ਭਾਅ ਰਿਹਾ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਭੜਥ ਵਾਲੀ ਬੈਂਗਣੀ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਾਣੇ ਵਾਲੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਤੋਂ ਲੈ ਕੇ 380 ਰੁਪਏ ਤੱਕ ਦਾ ਭਾਅ ਜੀ ਚੌਲੇ ਦਾ ਜੀ ਅੱਜ ਦਾ ਜੀ। ਇਹ ਦਾਣੇ ਵਾਲੇ ਚੌਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਕੱਦੂ ਬਾਰੇ ਆਪਾਂ ਜਾਲ ਦੇ ਕੱਦੂਆਂ ਬਾਰੇ ਜਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ। ਆਪਾਂ ਟੌਪ ਵਾਲੇ ਕੱਦੂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ। ਹੋ ਠੀਕ ਆ? ਹੋਰ ਕੀ ਹਾਲ ਨੇ ਬੰਤਾ?
ਠੀਕ ਹੈ ਜੀ, ਵਧੀਆ ਵਧੀਆ।
ਕਾਇਮ ਆ ਜੀ। ਦੋਸਤੋ, ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਆਪਾਂ। ਹੋਰ ਕੀ ਹਾਲ ਨੇ ਬਾਈ ਹੈਰੀ?
ਠੀਕ ਹੈ ਬਾਈ, ਵਧੀਆ।
ਕਾਇਮ ਆ ਬਾਈ?
ਵਧੀਆ ਵਧੀਆ।
ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਵੀਰੇ ਅੱਜ ਆਪਣੇ ਦਾ?
ਕੱਦੂ ਬਾਈ 40 ਰੁਪਏ, 50 ਰੁਪਏ।
40 ਤੋਂ ਲੈ ਕੇ ਜੀ 50 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਆਪਾਂ ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਜਾਲ ਵਾਲੇ ਕੱਦੂ ਦਾ ਜੀ। ਹਾਂਜੀ ਦੋਸਤੋ, ਕਿਸੇ ਵੀ ਵੀਰ ਨੇ ਵੇਚਣਾ ਜਾਂ ਖਰੀਦਣਾ, ਆਪਾਂ ਬਾਈ ਹੈਰੀ ਦਾ ਨੰਬਰ ਵੀ ਪਾ ਦਾਂਗੇ ਸਕਰੀਨ ਤੇ, ਤਾਂ ਬਾਈ ਹੈਰੀ ਨਾਲ ਗੱਲਬਾਤ ਕਰ ਲਿਓ ਜੀ। ਅੱਜ ਦਾ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਕੱਦੂ ਦੇ ਭਾਅ ਤੇਜ਼ ਹੋ ਚੁੱਕੇ ਨੇ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਕਿਲੋ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ ਜੀ। ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 150 ਤੋਂ ਲੈ ਕੇ 180 ਰੁਪਏ ਤੱਕ ਦਾ ਭਾਅ ਰਿਹਾ ਜੀ ਚਿੱਬੜਾਂ ਦਾ ਜੀ ਅੱਜ ਦਾ ਜੀ। ਇਹ ਪੰਸੇਰੀ ਦਾ ਭਾਅ ਜੀ ਚਿੱਬੜਾਂ ਦਾ। ਹਾਂਜੀ ਦੋਸਤੋ, ਬੇੜ ਕਰੇਲਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ 100 ਰੁਪਏ ਕਿਲੋ ਦਾ ਭਾਅ ਜੀ ਬਾੜ ਕਰੇਲਿਆਂ ਦਾ ਜੀ ਇਹ ਅੱਜ ਦਾ ਜੀ।
ਹਾਂਜੀ ਦੋਸਤੋ, ਦੇਸੀ ਗਵਾਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ। ਕਿਲੋ ਦਾ ਭਾਅ ਰਿਹਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਰਿਹਾ ਜੀ ਕਿਲੋ ਦਾ ਜੀ ਅੱਜ ਦਾ ਜੀ, ਦੇਸੀ ਗਵਾਰੇ ਦਾ ਭਾਅ ਜੀ ਅੱਜ ਦਾ ਜੀ, ਛੋਟੇ ਗਵਾਰੇ ਦਾ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਹੈਗਾ ਜੀ 150 ਰੁਪਏ ਪੰਸੇਰੀ ਦਾ ਭਾਅ ਜੀ ਗਾਜਰਾਂ ਦਾ ਜੀ। ਬੰਦ ਬੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ 750 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ ਜੀ, ਇਹ ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭਿੰਡੀ ਦਾ। ਪੰਸੇਰੀ ਦਾ ਭਾਅ ਰਿਹਾ ਜੀ 230 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ 250 ਰੁਪਏ ਦਰਜਨ ਦਾ ਭਾਅ ਜੀ ਸਾਗ ਦਾ ਜੀ ਅੱਜ ਦਾ ਜੀ, ਇਹ ਸਰੋਂ ਦੇ ਸਾਗ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕੱਚੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਕੱਚੇ ਚੌਲੇ ਦਾ ਜੀ ਅੱਜ ਦਾ ਜੀ। ਇਹ ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਚੌਲੇ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਕੇਲੇ ਦਾ ਜੀ, ਇਹ ਕੱਚੇ ਕੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ, ਇਹ ਕੱਚੇ ਕੇਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬਾਹਰਲੀ ਤੋਰੀ ਦਾ ਭਾਅ ਰਿਹਾ ਜੀ, ਬੰਦ ਲਿਫਾਫਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਰਿਹਾ ਜੀ ਤੋਰੀ ਦਾ ਜੀ ਇਹ। ਤੇ ਲੋਕਲ ਤੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਰਿਹਾ ਜੀ ਲੋਕਲ ਤੋਰੀ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ। ਦੋਸਤੋ, ਆਪਾਂ ਕਰੇਲੇ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕਰੇਲੇ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਲਿਫਾਫਿਆਂ ਦਾ ਭਾਅ ਦੱਸਦੇ ਹਾਂ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਰਣਜੀਤ, ਕੀ ਹਾਲ ਨੇ? ਹੋਰ ਠੀਕ ਆ ਸਾਡਾ? ਹਾਂਜੀ ਦੋਸਤੋ, ਕਰੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ, ਇਹ ਬੰਦ ਲਿਫਾਫਿਆਂ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਟਮਾਟਰ ਦਾ। ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ 60 ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ, ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ ਅੱਜ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਗੋਭੀ ਦਾ ਜੀ, ਪੱਤ ਗੋਭੀ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਬਾਹਰਲੀ ਮਿਰਚ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ। ਆਪਾਂ ਲੋਕਲ ਮਿਰਚ ਵੀ ਦਿਖਾਵਾਂਗੇ ਵੀ ਕੀ ਭਾਅ ਚੱਲਦੀ ਹੈ ਜੀ ਲੋਕਲ ਹਰੀ ਦਾ ਜੀ। ਤੇ ਹੈਗੀ ਆ ਇਹ ਬਾਹਰਲੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਰਿਹਾ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀਆਂ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਜੀ ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ ਬਾਬਾ ਆਲਾ ਫਰੂਟ ਕੰਪਨੀ ਬਾਈ ਕਾਲੇ ਕੋਲੇ ਖੜੇ ਆਂ। ਆਪਾਂ ਗੱਲਬਾਤ ਕਰਦੇ ਆਂ ਵੀ ਅੱਜ ਦਾ ਹਰੀ ਮਿਰਚ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਬੋਰੀਆਂ ਦਾ ਭਾਅ ਦੱਸਾਂਗੇ, ਆਪਣਾ ਲੋਕਲ ਮਿਰਚ ਦਾ ਕੀ ਭਾਅ ਚੱਲ ਰਿਹਾ ਜੀ। ਹਰੀ ਮਿਰਚ ਬਾਰੇ ਗੱਲਬਾਤ ਕਰਦੇ ਆਂ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ। ਕੀ ਭਾਅ ਲਾਤੀ ਹਰੀ ਮਿਰਚ ਇਹ ਬੰਦ ਬੋਰੀ ਦਾ? ਹਾਂਜੀ ਦੋਸਤੋ, ਬੰਦ ਬੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਹਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਬੰਦ ਬੋਰੀ ਦਾ ਜੀ ਅੱਜ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਬਾਈ ਕਾਲੇ ਕੋਲੋਂ ਮਿਲ ਜੂ ਜੀ ਇਹ ਹਰੀ ਮਿਰਚ ਜੀ। 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 150 ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਜੀ ਅੱਜ ਦਾ ਜੀ। ਇਹ ਹਰੇ ਧਨੀਏ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ ਜੀ। ਇਹ ਫੁੱਲ ਗੋਭੀ ਦਾ ਭਾਅ ਜੀ ਅੱਜ ਦਾ ਜੀ 30 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਔਲਿਆਂ ਦਾ ਭਾਅ ਹੈਗਾ ਜੀ, ਵੱਡੇ ਔਲੇ ਆਉਣੇ ਸਟਾਰਟ ਹੋ ਗਏ ਜੀ ਮੰਡੀ ਦੇ, Barnala ਮੰਡੀ ਦੇ ਵਿੱਚ। ਜੇ ਕਿਸੇ ਨੇ ਵੀ ਲੈਣੇ ਆ ਜੀ, 80 ਰੁਪਏ ਕਿਲੋ ਦਾ ਭਾਅ ਜੀ ਔਲਿਆਂ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੇ ਖਰੀਦਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ। ਔਲਿਆਂ ਦਾ ਭਾਅ 80 ਰੁਪਏ ਕਿਲੋ ਦਾ ਭਾਅ ਜੀ ਔਲਿਆਂ ਦਾ ਜੀ ਅੱਜ ਦਾ ਜੀ। ਇਹ ਚਾਰੀ ਔਲਿਆਂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਨਿੰਬੂਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਨਿੰਬੂ ਦਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਨਿੰਬੂ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਕੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ। ਇਹ ਵੀ 5 ਨੰਬਰ ਦੁਕਾਨ ਤੋਂ ਮਿਲ ਜੂ ਜੀ, ਕਿਸੇ ਨੇ ਵੀ ਲੈਣਾ ਹੈ ਜੀ ਕੇਲੇ। 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਕੇਲੇ ਦਾ। ਹਾਂਜੀ ਦੋਸਤੋ, ਆਪਾਂ ਗੋਲਡਨ ਸੇਬ ਵੀ ਦਿਖਾ ਦਿੰਦੇ ਹਾਂ ਵੀ ਗੋਲਡਨ ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਰਿਹਾ ਜੀ ਗੋਲਡਨ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੇ ਕਿਸੇ ਨੇ ਵੀ ਲੈਣਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 12-13 ਕਿਲੋ ਵੇਟ ਹੁੰਦਾ ਜੀ, ਕਿਸੇ ਨੇ ਵੀ ਲੈਣਾ ਜੀ। ਗੋਲਡਨ ਸੇਬ ਦਾ ਭਾਅ ਰਿਹਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਗੋਲਡਨ ਸੇਬ ਦਾ ਜੀ ਅੱਜ ਦਾ ਜੀ ਇਹ।
ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਆਲੂ ਬੁਖਾਰਿਆਂ ਦਾ ਭਾਅ ਰਿਹਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਪੇਟੀ ਦਾ ਜੀ। ਇਹ ਬੰਦ ਪੇਟੀ ਦਾ ਭਾਅ ਜੀ, ਲੱਕੜ ਵਾਲੀ ਪੇਟੀ ਦਾ ਭਾਅ ਜੀ ਅੱਜ ਦਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰਿਆਂ ਦਾ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਲੱਕੜ ਵਾਲੀ ਪੇਟੀ ਵਿੱਚ weight ਹੁੰਦਾ ਜੀ ਇਹਦੇ ਵਿੱਚ 5 ਤੋਂ ਲੈ ਕੇ 6 ਕਿਲੋ ਤੱਕ ਦਾ weight ਹੁੰਦਾ ਜੀ ਇਹਦੇ ਵਿੱਚ। 200 ਤੋਂ ਲੈ ਕੇ 250 ਰੁਪਏ ਤੱਕ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ, 5 ਨੰਬਰ ਦੁਕਾਨ ਤੋਂ ਮਿਲ ਜਾਣਗੇ ਆਲੂ ਬੁਖਾਰਿਆਂ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ 100 ਤੋਂ ਲੈ ਕੇ 115 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ। ਇਹਦੇ ਵਿੱਚ ਚਾਰ ਪੀਸ ਹੁੰਦੇ ਆ ਜੀ ਤੇ ਬੰਦ ਡੱਬੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। 100 ਤੋਂ ਲੈ ਕੇ 115 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਨਾਰਾਂ ਦਾ ਜੀ ਅੱਜ ਦਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ। ਇਹ ਵੀ 5 ਨੰਬਰ ਦੁਕਾਨ ਤੋਂ ਮਿਲ ਜਾਣਗੇ ਜੀ ਨਾਰ, ਪੂਰੇ ਟੌਪ ਦੇ ਨਾਰ ਨੇ, ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ, ਵਧੀਆ ਨਾਰ ਦਾ ਭਾਅ ਜੀ ਅੱਜ ਦਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਨਾਰ ਦਾ ਜੀ। ਇਹ ਵੀ ਬੰਦ ਡੱਬੇ ਮਿਲ ਜਾਣਗੇ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਨਾਰਾਂ ਦਾ। ਤੋ ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪਪੀਤੇ ਦਾ 35 ਰੁਪਏ ਕਿਲੋ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਪਾਈਨਐਪਲ ਦਾ ਭਾਅ ਜੀ ਅੱਜ ਦਾ ਜੀ। ਇਹ ਵੀ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਪਾਈਨਐਪਲ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ 750 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਮਸੰਮੀ ਦਾ ਜੀ। ਜੀ ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ 13 ਨੰਬਰ ਦੁਕਾਨ ਤੇ ਖੜੇ ਆਂਗੇ, ਮੋਹਨ ਲਾਲ ਰਘਬੀਰ ਸਿੰਘ ਜੀ। ਆਪਾਂ 13 ਨੰਬਰ ਤੇ ਦਿਖਾਉਂਦੇ ਆ ਵੀ ਬੋਲੀ ਦਾ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ। ਆਪਾਂ ਦਿਖਾਉਂਦੇ ਆ ਵੀ ਬੋਲੀ ਦੇ ਕੀ ਭਾਅ ਵਿਕ ਰਹੇ ਨੇ ਜੀ ਸੇਬ। ਹਾਂਜੀ ਦੋਸਤੋ, ਆਪਾਂ ਸੇਬ ਦੀ ਬੋਲੀ ਦਿਖਾਉਂਦੇ ਆ ਵੀ ਸੇਬ ਦੀ ਬੋਲੀ ਕੀ ਲੱਗ ਰਹੀ ਹੈ ਜੀ।
52, 52 ਜੀ, ਦੋ ਬੋਲੇ।
ਹਾਂਜੀ ਦੋਸਤੋ, ਸ਼ਿਮਲੇ ਵਾਲੀ ਬੋਲੀ ਦਿਖਾਉਂਦੇ ਆ ਆਪਾਂ ਵੀ ਕੀ ਭਾਅ ਚੱਲ ਰਿਹਾ ਜੀ ਸ਼ਿਮਲੇ ਵਾਲੇ ਸੇਬ ਦਾ ਜੀ ਅੱਜ ਦਾ ਜੀ।
57 ਰੁਪਏ। 57। ਹਾਂਜੀ, 57। 57 ਜਾਏ। ਬੋਲੋ ਵੀ ਬੋਲੋ, ਬੋਲੋ, ਬੋਲੋ। ਹਾਂਜੀ, 58 ਰੁਪਏ। ਹਾਂਜੀ, 58 ਰੁਪਏ। 59, ਨਾ, ਦੋ ਬੋਲੀਆਂ, 59। ਹਾਂਜੀ, ਦੋ ਬੋਲੀਆਂ, 60, 61, 61, 62, 63, 64, 65, 65, 65, 65, 65, 66, 66, 66, 66, 66, 66।
ਐ ਬਣਾਇਆ ਕਰ। ਬੰਦਾ ਟੈਨਸ਼ਨ ਚ ਆਏ
66 ਰੁਪਏ।
ਹੈਂ?
66। 70 ਰੁਪਏ।
70, 70, 70 ਚੱਕ ਬਈ, ਤੇਰੀ ਸਿਫਾਰਸ਼ ਬਹੁਤ ਤਗੜੀ ਸੀ।
ਹਾਂਜੀ ਦੋਸਤੋ, 70 ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਡੱਬਿਆਂ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ ਬੋਲੀ ਦਾ।
ਕੀ ਕਰੀ ਜਾਂਦਾ, ਕੀ ਕਰੀ ਜਾਂਦਾ?
ਹਾਂ, 70 ਰੁਪਏ ਕਿਲੋ ਦਾ ਭਾਅ ਰਿਹਾ ਜੀ ਸੇਬ ਦਾ।
ਓਏ ਦੋ ਆ ਇਹ।
ये ਨਾਲ ਹੀ ਹੈ।
ਮਲਾਈ ਨਾਲ 80,
ਕਿਉਂ ਨਾਲ ਹੀ ਹੈ?
80, 80, 80,
80 ਪਹੁੰਚ ਗਿਆ।
ਹਾਂ,
80, 80, 80, 80।
ਇਹਦੀ ਫੋਟੋ ਖਿੱਚ ਲੈ। ਇਹਦੀ ਬਣਾ
ਕਿਹੜਾ ਬੋਲਿਆ ਬਈ?
ਲਾ ਲਾ
ਲਾ ਵੀਡੀਓ।
81, 81, 81, 81। ਕਿਹੜਾ ਬੋਲਿਆ 81 ਹੈ? ਨਹੀਂ ਬੋਲਿਆ। ਕਹਿੰਦੇ ਕਰੇ।
ਚੀਜ਼ ਹੈ
81, 81, 81, 81।
ਕਰੀਮ ਹੈ ਕਰੀਮ।
ਆ ਵੀ 81, 81, 81।
ਹਾਂ ਵੀ ਹੈਗੀ ਕੋਈ ਗੱਲਬਾਤ।
ਲਾ ਦੇ ਲਾ।
85। ਆ ਵੀ 85 ਦਾ ਹੈਗਾ ਹੀ, ਆ ਵੀ 85 ਦਾ।
ਚੱਲ 85 ਲਿਖੇ ਯਾਰ, ਚੱਕ ਬਾਕੀ ਉਹਨੂੰ ਦੇ। ਕਿੰਨੇ ਦੇ ਦੇ?
ਚਾਰ ਰੁਪਏ ਤਾਂ ਇਹਦੇ 85 ਦੇ ਚਾਰ ਉਧਰ ਹੋ ਗਏ।
ਸਾਰੇ 85 ਕਰਦੇ ਆ।
ਸਾਰਾ 85 ਆਇਆ ਹੁਣ, ਸਾਰਾ 85। 90,
ਹੁਣ ਨੀ ਬਾਬਾ ਤੁਹਾਨੂੰ ਟੱਪਣ ਦਿੰਦਾ।
ਆ ਤੋਲੇ ਤੇ 90 ਰੁਪਏ।
ਚੱਕ ਲੈ ਬਾਬੇ ਨੇ 90 ਰੁਪਏ। ਹਾਂਜੀ ਦੋਸਤੋ, ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੋਲੀ ਦਾ 90 ਰੁਪਏ ਦਾ ਭਾਅ ਰਿਹਾ ਜੀ ਬੋਲੀ ਦਾ ਜੀ ਅੱਜ ਦਾ।
ਆ 85, 86, 86,
ਦੋ ਰਹਿ ਗਏ ਪਿੱਛੇ। ਉਹ ਕਰਨਾ ਪਿਆ ਕਰ ਕਰਕੇ ਲੈ ਲਾ।
90, ਆ ਵੀ 90।
ਚੱਕ 90 ਰੁਪਏ ਦਾ।
ਦੋ ਇੱਧਰਲੇ, ਚਾਰ ਉੱਧਰ ਸੇ।
ਇਹਦੀ ਛੂਟ ਕਰ ਲਈ 90 ਰੁਪਏ।
20 ਰੁਪਏ। ਤੇ 12 ਡੱਬੇ 20 ਰੁਪਏ ਕਿਲੋ ਜੀ। 20 ਰੁਪਏ।
ਖਾਓਗੀ ਤੇ ਲਾ ਦੀ ਭਾਈ।
20 ਰੁਪਏ, 12 ਡੱਬੇ 20 ਰੁਪਏ ਕਿਲੋ।
ਹਾਂਜੀ ਦੋਸਤੋ, ਗੋਲਡਨ ਸੇਬ ਦਾ ਭਾਅ ਜੀ ਬੋਲੀ ਦਾ ਜੀ।
ਓਏ ਕੀ ਕਰ।
21 ਰੁਪਏ, 21 ਰੁਪਏ, 21, 21।
ਇੱਕ ਆ ਇੱਕ ਲੈਣ ਬਾਈ।
ਚਲੋ
ਫਿਰ ਜਿੱਥੇ ਰੋਟੀਆਂ ਦੋ ਪਹਿਲਾਂ ਖਾਣੀਆਂ
ਕੋਈ ਨਹੀਂ, 12 ਚਾਰ ਚਾਰ ਹਿੱਸੇ। ਹਾਂਜੀ, 28 ਰੁਪਏ ਸਾਰਾ ਜੀ, ਸਾਰਾ 28 ਰੁਪਏ, ਸਾਰਾ 28 ਰੁਪਏ, 28 ਰੁਪਏ, 28 ਜਾਏ।
ਬਾਅਦ ਪਰ ਮਸਾਲਾ ਖਾਣ ਤਾਂ ਮੈਂ ਖਾ ਬੋਲਣਾ। ਇਹ ਨੈਟ ਤੇ ਪਾਉਣਾ।
28, 28, 28, 28, 28। ਹਾਂਜੀ, 28 ਰੁਪਏ।
ਆ ਦੇਖ ਲੈ।
ਹਾਂਜੀ ਦੋਸਤੋ, ਗੋਲਡਨ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ 28 ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ, ਇਹ ਬੋਲੀ ਦਾ ਭਾਅ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਜੀ ਅੱਜ ਦਾ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਚਲੋ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਆਲੂ ਦਾ ਕੀ ਭਾਅ ਰਿਹਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਜੀ ਆਲੂਆਂ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ ਬਾਬੂ ਜੀ?
बहुत बढ़िया।
ਅੱਜ ਮੌਸਮ ਵੀ ਠੰਡਾ ਜੀ?
मौसम बढ़िया ठंडा है, बाकी आलू की बिक्री भी ठीक है।
ਅੱਛਾ ਜੀ।
बाकी आलू वाले किसानों ने है कि आलू को घबराने की ਲੋੜ नहीं, आलू बिक जाएगा हरा।
ਅੱਛਾ, ਹੁਣ ਵਿਕ ਜੂਗਾ ਪੂਰਾ ਵਧੀਆ ਜੀ।
सारा आलू बिक जाएगा इज्जत ਨਾਲ।
ਹਾਂਜੀ ਹਾਂਜੀ। ਤੇ ਕੀ ਭਾਅ ਰਿਹਾ ਜੀ ਅੱਜ ਟਾਈਮ?
आज आलू बिक गया 250 लेके 450 रुपए।
250 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ। ਡਾਇਮੰਡ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਹ ਡਾਇਮੰਡ ਦਾ ਭਾਅ ਹੈਗਾ ਜੀ ਆਲੂ ਦਾ ਜੀ, 300 ਰੁਪਏ ਦਾ ਭਾਅ ਜੀ ਅੱਜ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ।
अब बिक गया 400।
ਹਾਂਜੀ ਦੋਸਤੋ, ਜਾਲੀ ਵਾਲੇ ਗੱਟੇ ਦਾ ਭਾਅ ਦੱਸ ਦਿੰਦੇ ਆ ਵੀ ਜਾਲੀ ਵਾਲੇ ਗੱਟੇ ਦਾ ਭਾਅ ਰਿਹਾ ਜੀ 400 ਰੁਪਏ ਦਾ ਭਾਅ ਵਿਕਿਆ ਜੀ ਅੱਜ ਦਾ ਜੀ ਆਲੂ ਦਾ ਜੀ। ਡਾਇਮੰਡ ਆਲੂ ਆ ਜੀ, ਪੂਰਾ ਵਧੀਆ ਡਾਇਮੰਡ ਆਲੂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, 250 ਵਾਲਾ ਵੀ ਆਲੂ ਦਿਖਾ ਦਿੰਦੇ ਆ ਵੀ ਆਲੂ ਪੂਰਾ ਵਧੀਆ 250 ਰੁਪਏ ਦਾ ਜੀ ਅੱਜ ਦਾ ਭਾਅ ਰਿਹਾ ਜੀ, 250 ਰੁਪਏ ਦਾ ਭਾਅ ਰਿਹਾ ਜੀ ਆਲੂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਆਲੂਆਂ ਦਾ ਜੀ। ਇਹ 250 ਰੁਪਏ ਦਾ ਗੱਟਾ ਮਿਲ ਜੂ ਜੀ ਕਿਸੇ ਨੇ ਵੀ ਲੈਣਾ ਜੀ। 250 ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ ਆਲੂ ਦਾ ਜੀ ਇਹ।
250 रुपए।
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਜੀ ਅੱਜ ਦਾ ਜੀ। ਬੰਦ ਗੱਟਿਆਂ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਦੱਸਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ। ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ, 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ, ਆਪਾਂ ਖੁੱਲਾ ਵੀ ਦਿਖਾ ਦਿੰਦੇ ਹਾਂ ਜੀ ਪਿਆਜ਼। ਹਾਂਜੀ ਦੋਸਤੋ, ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ, ਮੋਟਾ ਪਿਆਜ਼ ਹੈ ਜੀ, 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ 13 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ। 13 ਰੁਪਏ ਕਿਲੋ ਵਾਲਾ ਪਿਆਜ਼ ਵੀ ਦਿਖਾਉਂਦੇ ਹਾਂ ਜੀ ਆਪਾਂ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ, 13 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ। ਇਹ ਘੱਟੋ ਘੱਟ 50 ਕਿਲੋ ਜਾਂ 55 ਕਿਲੋ weight ਹੁੰਦਾ ਜੀ ਇਹਦੇ ਵਿੱਚ, ਗੱਟੇ ਦੇ ਵਿੱਚ। ਜੇ ਕਿਸੇ ਨੇ ਵੀ ਲੈਣਾ ਜੀ, ਅੱਜ ਦਾ ਭਾਅ ਜੀ ਗੱਟੇ ਦਾ ਜੀ ਅੱਜ ਦਾ ਜੀ, ਇਹ ਪਿਆਜ਼ ਦਾ ਜੀ। ਹਾਂਜੀ ਦੋਸਤੋ, ਨਾਸਿਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਨਾਸਿਕ ਦੇ ਪਿਆਜ਼ ਦਾ ਜੀ, 20 ਰੁਪਏ ਕਿਲੋ ਦਾ ਭਾਅ ਜੀ ਨਾਸਿਕ ਦੇ ਪਿਆਜ਼ ਦਾ ਜੀ, ਬੰਦ ਗੱਟੇ ਦਾ ਭਾਅ। ਜੇ ਕਿਸੇ ਨੇ ਵੀ ਲੈਣਾ ਜੀ, 30 ਕਿਲੋ ਵਾਲੀ ਭਰਤੀ ਵੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। 28-30 ਕਿਲੋ ਦਾ weight ਹੁੰਦਾ ਜੀ ਬੰਦ ਗੱਟੇ ਦੇ ਵਿੱਚ।
ਤੇ ਛੋਟੇ ਗੱਟੇ ਨੇ, ਜੇ ਕਿਸੇ ਨੇ ਵੀ ਲੈਣਾ ਜੀ, 20 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ ਜੀ। ਮੋਟਾ ਪਿਆਜ਼ ਹੈ ਜੀ, ਪੂਰਾ ਸੁੱਕਾ ਪਿਆਜ਼ ਹੈ ਜੀ, ਇਹ ਨਾਸਕ ਦੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਦਿਖਾ ਦਿੰਦੇ ਜੀ, 18 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦੇਣਾ ਜੀ। ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ, ਕਿਸੇ ਨੇ ਵੀ ਲੈਣਾ ਜੀ। ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਇਹ 18 ਰੁਪਏ ਕਿਲੋ ਦਾ ਭਾਅ ਜੀ। ਗੱਟੇ ਦੇ ਵਿੱਚ weight ਹੁੰਦਾ ਥੋੜਾ ਜਿਹਾ ਜ਼ਿਆਦਾ ਜੀ, ਇਹਦੇ ਵਿੱਚ ਘੱਟੋ ਘੱਟ 50 ਜਾਂ 55 ਕਿਲੋ weight ਹੁੰਦਾ ਜੀ ਗੱਟੇ ਦੇ ਵਿੱਚ। ਇਹ ਕਿਸੇ ਨੇ ਵੀ ਲੈਣਾ ਜੀ, 18 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ ਇਹਦਾ। ਪੂਰਾ ਵਧੀਆ ਸੁੱਕਾ ਪਿਆਜ਼ ਆ ਜੀ ਇਹ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ, ਜਿਹੜਾ ਬਰੀਕ ਵਾਲਾ ਲਸਣ ਹੈਗਾ ਉਹ ਹੈਗਾ ਅੱਜ ਦਾ ਜੀ 50 ਰੁਪਏ ਕਿਲੋ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ। ਉਹ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਲਸਣ ਦਾ ਜੀ। ਜੇ ਮੋਟਾ ਲਸਣ ਲੈਣਾ, ਆਪਾਂ ਮੋਟੇ ਲਸਣ ਦਾ ਵੀ ਭਾਅ ਦਿਖਾ ਦਿੰਦੇ ਆ ਜੀ। ਹਾਂਜੀ ਦੋਸਤੋ, ਮੋਟੀ ਗੰਢੀ ਦਾ ਭਾਅ ਹੈਗਾ ਜੀ ਲਸਣ ਦਾ ਜੀ ਅੱਜ ਦਾ ਜੀ 70 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਇਹ। ਬਰੀਕ ਦਾ ਲਸਣ ਆਪਾਂ ਨੂੰ ਤੁਹਾਨੂੰ ਦੱਸ ਹੀ ਦਿੱਤਾ ਵੀ 50 ਰੁਪਏ ਕਿਲੋ ਦਾ ਭਾਅ ਰਿਹਾ ਜੀ ਬਰੀਕ ਲਸਣ ਦਾ ਜੀ ਅੱਜ ਦਾ ਜੀ, ਬਰੀਕ ਗੰਢੀ ਦਾ ਜੀ। ਤੇ ਮੋਟੀ ਗੰਢੀ ਦਾ ਭਾਅ ਰਿਹਾ ਜੀ ਅੱਜ ਦਾ ਜੀ 70 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਲਸਣ ਦਾ ਜੀ।